Gippy ਜੀ ਨੂੰ ਬੇਸਿਕਲੀ ਜਿਹੜੀ ਮੇਰੀ ਨੌਲੇਜ ਮੁਤਾਬਕ ਹੈ ਜੀ, ਉਹ ਫਾਈਨ ਟੋਨ ਦੇ ਵਿੱਚ ਉਸ ਵਕਤ Gippy ਦੀਆਂ ਦੋ ਐਲਬਮ ਰਿਲੀਜ਼ ਹੋਈਆਂ ਸੀ, ਜਿਨ੍ਹਾਂ ਦਾ ਮਿਊਜ਼ਿਕ ਸੀਗਾ ਕੀਤਾ ਕਿਸਨ ਟੈਲ ਨੇ। ਉਹਦੇ ਚੋਂ ਇੱਕ ਗਾਣਾ Gippy ਦਾ ਚੱਲ ਗਿਆ ਸੀ ਜਾਂ ਪਾਪੂਲਰ ਹੋ ਗਿਆ ਸੀ, ਫੁਲਕਾਰੀ ਵਾਲਾ। ਤੇ ਲੇਕਿਨ ਜਿਵੇਂ ਆਪਾਂ ਕਹੀਦਾ ਨਾ ਵੀ ਇੱਕ ਗਾਣੇ ਤੇ ਪ੍ਰੋਗਰਾਮ ਨਹੀਂ ਪੈਂਦੇ ਇੱਕ ਆਰਟਿਸਟ ਨੂੰ, ਜਾਂ ਉਸ ਦੌਰ 'ਚ ਇੱਕ ਗਾਣੇ ਦੇ ਬੇਸ ਤੇ ਹੀ ਪ੍ਰੋਗਰਾਮ ਨਹੀਂ ਸੀ ਪੈਂਦੇ ਕਿਸੇ ਕਲਾਕਾਰ ਨੂੰ। ਤੇ ਉਸ ਵਕਤ ਫਾਈਨ ਟੋਨ 'ਚ ਮੇਰੇ ਬਹੁਤ ਹਿੱਟ ਨੰਬਰ ਜਾ ਰਹੇ ਸੀਗੇ, ਤੇ ਰਜਿੰਦਰ ਭਾਜੀ ਨੇ ਸੁਜੈਸਟ ਕੀਤਾ ਮੇਰਾ ਨਾਮ ਵੀ ਤੁਸੀਂ ਇੱਕ ਵਾਰੀ ਸੁਖਪਾਲ ਨੂੰ ਜਾ ਕੇ ਮਿਲੋ। ਤੇ ਉਹਨਾਂ ਨੇ Gippy ਮੇਰੇ ਕੋਲ ਆਇਆ, ਮਿਲਿਆ, ਤੇ Gippy Grewal ਨੇ ਬਹੁਤ ਇੱਕ ਜੈਨੂਅਨ ਤਰੀਕੇ ਨਾਲ, ਜਿਸ ਤਰ੍ਹਾਂ ਆਪਾਂ ਬੈਠੇ ਹਾਂ ਇਸ ਤਰ੍ਹਾਂ ਅੰਦਰ ਸਟੂਡੀਓ ਬੈਠ ਕੇ ਦੋ ਫੇਸ ਦੀ ਮਾਰਕੀਟ 'ਚ, ਉਹ ਮਾਰਕੀਟ ਰਾਦਰ ਬਹੁਤ ਸਾਲ ਮੇਰੇ ਨਾਮ 'ਤੇ ਵੱਜਦੀ ਰਹੀ ਕਿ ਸੁੱਖ ਭਾਜੀ ਵਾਲੀ ਮਾਰਕੀਟ 'ਚ ਆ ਜਾਓ। ਉਨਾਹਠ ਨੰਬਰ ਸ਼ੋਰੂਮ ਸੀ ਜਿੱਥੋਂ ਇੰਡੋ ਕੈਨੇਡੀਅਨ ਬੱਸਾਂ ਚੱਲਦੀਆਂ, ਨੂਰ ਸਟੂਡੀਓ ਦੇ ਨਾਮ ਤੋਂ। ਤੇ Gippy ਮੇਰੇ ਕੋਲ ਆਇਆ ਤੇ ਕਹਿੰਦਾ ਭਾਜੀ ਵੀ ਇਸ ਤਰ੍ਹਾਂ ਕਰਕੇ ਮੈਂ ਵੀ ਕੈਨੇਡਾ ਤੋਂ ਆਇਆ ਤੇ ਮੈਂ ਤੇ ਵਾਈਫ ਨੇ ਬਹੁਤ ਮਿਹਨਤ ਕੀਤੀ ਆ, ਅਸੀਂ ਕੰਮ ਕਰਕੇ ਪੈਸੇ ਇੰਨੇ ਕੁ ਜੁੜੇ ਆ, ਬਈ ਇਹ ਮੇਰੀ ਲਾਸਟ ਐਲਬਮ ਹੈ, ਜੇ ਨਾ ਚੱਲੀ ਤਾਂ ਮੈਂ ਸ਼ਾਇਦ ਕੈਨੇਡਾ ਜਾਂ ਆਸਟ੍ਰੇਲੀਆ ਸ਼ਿਫਟ ਕਰ ਜਾ, ਬਈ ਮੈਨੂੰ ਹਿੱਟ ਐਲਬਮ ਦੀ ਲੋੜ ਹੈ ਇਸ ਵੇਲੇ, ਪ੍ਰੋਗਰਾਮ ਵਾਲਾ ਕਰ ਦਿਓ ਮੈਨੂੰ। ਮੈਨੂੰ ਐਂ ਲੱਗਿਆ ਕਿ ਵੀ ਇੱਕ ਬਹੁਤ ਪਹਿਲੀ ਵਾਰ ਇੱਕ ਐਸਾ ਆਰਟਿਸਟ ਮਿਲਿਆ ਕਿ ਜਿਹੜਾ ਬੜਾ ਬਲੰਟ ਹੋ ਕੇ ਦੱਸ ਰਿਹਾ ਕਿ ਮੇਰੀ ਆਹ ਸਿਚੁਏਸ਼ਨ ਆ। ਤੇ ਨੈਚੁਰਲੀ ਮੈਂ ਬਾਹਰ ਕੈਨੇਡਾ ਤੋਂ ਆਇਆ, ਮੈਂ ਵੀ ਆਲਰੇਡੀ ਬਹੁਤ ਸਟਰਗਲ ਦੇਖੇ ਨੇ ਆਪਣੀ ਲਾਈਫ 'ਚ, ਮੈਨੂੰ ਆਲਰੇਡੀ ਪਤਾ ਕਿ ਪੈਸੇ ਕਿੰਨੇ ਔਖੇ ਇਨਸਾਨ ਕਮਾਉਂਦਾ ਬਾਹਰਲੇ ਮੁਲਕਾਂ 'ਚ। ਤੇ ਮੈਂ ਉਸ ਗੱਲ ਦੀ, ਉਸ ਇਮੋਸ਼ਨਸ ਦੀ, ਉਸ ਮੈਂ ਜਜ਼ਬਾਤਾਂ ਦੀ ਕਦਰ ਕੀਤੀ। ਮੈਂ ਕਿਹਾ ਠੀਕ ਹੈ, ਕੋਈ ਗੱਲ ਨਹੀਂ। ਮੈਂ ਉਸ ਵਕਤ ਹਾਲਾਂਕਿ ਹਿੱਟ ਮਿਊਜ਼ਿਕ ਡਾਇਰੈਕਟਰ ਸੀ, ਮੇਰੇ ਨਾਮ 'ਤੇ ਧੜਾ ਧੜ ਨੰਬਰ ਹਿੱਟ ਜਾਂਦੇ ਸੀਗੇ। ਮੈਂ ਕਿਹਾ ਆਪਾਂ ਐਲਬਮ ਕਰਾਂਗੇ ਤੇ ਐਲਬਮ ਕਰਾਂਗੇ। ਤੇ ਉਹ ਕਹਿੰਦਾ ਜੀ ਵੀ ਸੈਕਿੰਡ ਮੇਰੀ ਕੰਡੀਸ਼ਨ ਇਹ ਹੈ ਕਿ ਮੈਂ ਅਮਰੀਕਾ ਜਾ ਰਿਹਾ ਸ਼ੋਅ ਕਰਨ, ਮੇਰੀ ਡਬਿੰਗ ਕਰਕੇ ਰੱਖ ਲਓ, ਐਲਬਮ ਤੁਸੀਂ ਮੈਨੂੰ ਛੇ ਮਹੀਨੇ ਬਾਅਦ ਦੇ ਦਿਓ ਭਾਵੇਂ। ਤੇ ਇਹ ਗੱਲ ਮਾਰਚ, ਫਰਵਰੀ ਮਾਰਚ ਮਹੀਨੇ ਦੀ ਹੈ, ਤੇ ਕਹਿੰਦੇ ਸੀ ਮੈਂ ਮਾਰਚ ਐਂਡ 'ਚ ਕੈਨੇਡਾ ਅਮਰੀਕਾ ਚੱਲ ਜਾਣਾ ਸ਼ੋਅ ਕਰਨ। ਤੇ ਇੰਨਾ ਵਾਅਦਾ ਜੀ ਕਿ ਅਗਰ ਇਹ ਮੇਰੀ ਐਲਬਮ ਹਿੱਟ ਹੋ ਗਈ ਤੇ ਐਲਬਮ ਵੀ ਸਾਰੀਆਂ ਤੁਹਾਡੇ ਨਾਲ ਕਰਾਂਗੇ ਤੇ ਹੋਰ ਵੱਡੇ ਕੰਮ ਵੀ ਕਰਾਂਗੇ ਆਪਾਂ, ਬਈ ਇੱਕ ਵਾਰੀ ਮੈਨੂੰ ਚਲਾ ਦਿਓ। ਤੇ ਉਹ ਗਾਣਾ ਮੇਰੇ ਕੋਲ ਜਿਹੜਾ ਮੇਨ ਟਾਈਟਲ Song ਲੈ ਕੇ ਆਏ ਸੀ, ਉਹ ਲੈ ਕੇ ਆਏ ਸੀ ਰਾਜ ਕਾਕੜੇ ਦੇ, ਕਿਉਂਕਿ ਉਸ ਵਕਤ ਰਾਜ ਕਾਕੜਾ ਬਹੁਤ ਮਸ਼ਹੂਰ ਗੀਤਕਾਰ ਸੀ, ਗਾਣੇ ਹਿੱਟ ਹੋ ਚੁੱਕੇ ਸੀਗੇ, ਐਵੇਂ ਜਾਣ ਕੇ ਗਲੀ 'ਚ ਪਾਣੀ ਡੋਲਦੀ ਨਹੀਂ ਅੱਧਾ ਬੂਹਾ ਖੋਲ੍ਹ ਖੋਲ੍ਹ ਕੇ। ਤੇ ਉਸ ਵਕਤ ਜਿਹੜਾ ਦੌਰ ਸੀ ਮੇਰਾ ਉਹ ਡਬਲ ਬੀਟ ਵਾਲਾ ਚੱਲ ਰਿਹਾ ਸੀ, ਜਿਵੇਂ ਡੀਜੇ ਬੀਟ, ਲੇਡੀਜ਼ ਬੀਟ, ਗਿੱਧਾ ਬੀਟ ਜਿਹਨੂੰ ਆਪਾਂ ਕਹਿੰਦੇ ਹਾਂ। ਤੇ ਮੈਂ ਕਿਹਾ ਯਾਰ ਮੈਨੂੰ ਕੋਈ ਥੋੜ੍ਹਾ ਫਾਸਟ ਬੀਟ ਵਾਲਾ Song ਚਾਹੀਦਾ, ਕੋਈ ਕੋਈ ਇੱਦਾਂ ਦਾ ਗੀਤ ਲਿਆਓ। ਤੇ ਉਹ ਜਗਦੇਵ ਮਾਨ ਦਾ ਗਾਣਾ ਸਾਡੇ ਉਹ ਉੱਡ ਕੇ ਆ ਗਿਆ ਕਿ ਵੀ ਜਦੋਂ ਚੀਰੇ ਵਾਲਿਆਂ ਵੇ ਅੱਖ ਲੜ ਗਈ, ਕੱਤਦੀ ਨੇ ਪੂਣੀਆਂ ਵਿਚਾਲੋਂ ਛੱਡੀਆਂ। ਤੇ ਮੈਂ ਕਿਹਾ ਵੀ ਆਹ ਗਾਣਾ ਤੇਰਾ ਪਿਆ ਟਾਈਟਲ। ਕਹਿੰਦੇ ਭਾਈ ਤੁਸੀਂ ਸ਼ੋਰ ਹੋ? ਮੈਂ ਕਿਹਾ ਮੈਂ ਸ਼ੋਰ ਹਾਂ ਵੀ ਇਹ ਗਾਣਾ ਹੈ ਤੇਰਾ, ਗਾਣਾ ਨਿਕਲ ਜਾਣਾ, ਇਹ ਗਾਣੇ ਨੂੰ ਆਪਾਂ ਬਣਾਉਂਦੇ ਹਾਂ। ਸੋ ਡਬਿੰਗ ਕਰਕੇ ਵਾਪਸ ਚਲ ਗਿਆ ਅਮਰੀਕਾ, ਮੈਂ ਇੰਗਲੈਂਡ ਚਲ ਗਿਆ ਰਿਕਾਰਡਿੰਗ ਕਰਨ।
ਤੇ ਜਾ ਕੇ ਰਿਕਾਰਡਿੰਗ ਕੀਤੀ, ਮਾਸਟਰ ਕੀਤਾ। ਮਾਸਟਰ ਆ ਕੇ ਵਾਪਸ ਅਗਸਤ ਦੇ ਵਿੱਚ ਮੈਂ ਦੋ ਹਜ਼ਾਰ ਛੇ 'ਚ ਅਗਸਤ 'ਚ ਮੈਂ ਮਾਸਟਰ ਇਹਨਾਂ ਨੂੰ ਦੇ ਦਿੱਤਾ, ਸਬਮਿਟ ਕਰਤਾ। ਤੇ ਉਸੇ ਦਿਨ ਹੀ ਇਹ ਮਾਸਟਰ ਜਲੰਧਰ ਲੈ ਗਏ, ਸਪੀਡ ਰਿਕਾਰਡ ਨੂੰ ਸੁਣਾਇਆ, ਉਹਨਾਂ ਨੇ ਕਿਹਾ ਵੀ ਮਾਸਟਰ ਪਸੰਦ ਆ, ਅਸੀਂ ਰਿਲੀਜ਼ ਕਰਦੇ ਹਾਂ। ਉਸ ਤੋਂ ਬਾਅਦ ਪ੍ਰੋਜੈਕਟ ਹਿੱਟ ਹੋ ਗਿਆ। ਜਦੋਂ ਫਿਰ ਅਗਲੇ ਸਾਲ ਪ੍ਰੋਜੈਕਟ ਕਰਨ ਦੀ ਗੱਲ ਆਈ ਤੇ ਉਦੋਂ ਨੈਚੁਰਲੀ ਫਿਰ ਮੈਂ ਹੁਣ ਇਹ ਨਹੀਂ ਕਹਿੰਦਾ ਵੀ ਉਹਨਾਂ ਦਾ ਕਸੂਰ ਹੈ ਕੋਈ, ਹਾਲਾਤ ਇੱਦਾਂ ਦੇ ਬਣ ਗਏ ਬਈ ਸੁਰ ਬਦਲ ਗਏ। ਤੇ ਜਦੋਂ ਸੁਰ ਬਦਲ ਜਾਂਦੇ ਆ ਤੇ ਮਿਊਜ਼ਿਕ ਡਾਇਰੈਕਟਰ ਬਹੁਤ ਛੇਤੀ ਸੁਰ ਪਕੜ ਲੈਂਦਾ, ਕਿਉਂਕਿ ਮਿਊਜ਼ਿਕ ਡਾਇਰੈਕਟਰ ਦਾ ਕੰਮ ਹੀ ਹੁੰਦਾ ਸੁਰ ਫੜਨਾ। ਤੇ ਉਸ ਤੋਂ ਬਾਅਦ ਸੁਰ ਬਦਲ ਗਏ ਤੇ ਮੈਂ ਜ਼ੋਰ ਨਹੀਂ ਪਾਇਆ ਇਸ ਗੱਲ ਦਾ। ਹਾਂ, ਜੇ ਸ਼ਾਇਦ ਥੋੜ੍ਹਾ ਜਿਹਾ ਸਿਆਸੀ ਮਨ ਹੁੰਦਾ ਮੇਰਾ, ਦਿਮਾਗ ਹੁੰਦਾ ਜਾਂ ਤੇ ਮੈਂ ਵੀ ਸ਼ਾਇਦ ਕੋਈ ਤਾਣਾ ਬਾਣਾ ਬੁਣ ਲੈਂਦਾ ਜਾਂ ਕੋਈ ਗੇਮ ਕਰ ਲੈਂਦਾ ਵੀ ਨਹੀਂ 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 ਵੀ ਮੈਂ ਤਾਂ ਕਰੂੰਗਾ ਹੀ ਕਰੂੰਗਾ ਜੋ ਮਰਜ਼ੀ ਹੋ ਜਾਏ। ਪਰ ਮੇਰੀ ਸ਼ੁਰੂ ਤੋਂ ਇਹੀ ਆਦਤ ਰਹੀ ਹੈ, ਜਾਂ ਥੋੜ੍ਹਾ ਜਿਹਾ ਸੂਫੀ ਮਤ ਨੂੰ ਮੈਂ ਫਾਲੋ ਕਰਦਾ, ਤੇ ਉਹਦੇ 'ਚ ਦੋ ਲਾਈਨਾਂ ਦੇ ਵਿੱਚ ਗੱਲ ਮੁੱਕ ਜਾਂਦੀ ਹੈ ਆ ਕੇ ਵੀ ਮਾਲੀ ਦਾ ਕੰਮ ਪਾਣੀ ਲਾਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਣਾ, ਪਾਵੇ ਲਾਵੇ ਜਾਂ ਨਾ ਲਾਵੇ।